ਪੰਜਾਬ ਅੰਦਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਤਰਨਤਾਰਨ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ। ਉੱਥੇ ਹੀ ਸ਼ਾਂਤਮਈ ਢੰਗ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਹਰਜਿੰਦਰ ਸਿੰਘ ਦੀ ਅਗਵਾਈ ਹੇਠ ਸ਼ਾਂਤਮਈ ਭਾਜਪਾ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਰੋ। ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਰਾ ਕੇ ਰਹਾਂਗੇ। ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਰਾ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਪਿੱਛੇ ਪਿੱਛੇ ਹੋ ਜਾਓ।
ਤੇ ਆਪੋ ਆਪਣੇ ਝੰਡੇ ਜਿਹੜੇ ਆ ਉਹ ਸਿੱਧੇ ਕਰ ਲਓ।
ਮਾੜਾ ਮਾੜਾ ਪਿੱਛੇ।
ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੋਦੀ, ਅੰਬਾਨੀ, ਅਡਾਨੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕੀ ਕਹਿਣਾ ਚਾਹੁੰਦੇ ਜੀ ਇਹਨਾਂ ਵਾਸਤੇ?
ਮੈਂ ਹਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜੋ ਅੱਜ ਦੋ ਫੋਰਮਾਂ ਦਾ ਐਲਾਨ ਸੀ, KMM Bharat ਅਤੇ SKM ਗੈਰ ਰਾਜਨੀਤਿਕ, ਜੋ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਦੇ ਉੱਤੇ ਜੋ ਲੜਾਈ ਲੜ ਰਹੇ ਆ, ਜੋ ਡੱਲੇਵਾਲ ਸਾਹਿਬ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਮਰਨ ਵਰਤ ਜਿਹੜਾ ਭੁੱਖ ਹੜਤਾਲ ਜਿਹੜੀ ਉਹਨਾਂ ਦੀ 35 ਦਿਨਾਂ ਦੇ ਵਿੱਚ ਦਾਖਲ ਹੋ ਗਈ ਆ। ਜੋ ਜਿਹੜਾ ਜੇ ਅਸੀਂ ਗੱਲ ਤਰਨਤਾਰਨ ਦੀ ਕਰ ਲਈਏ, ਅੱਜ ਤਰਨਤਾਰਨ ਜਿਹੜਾ ਅਸੀਂ ਬੋਹੜੀ ਵਾਲੇ ਚੌਂਕ ਦੇ ਵਿੱਚ ਖੜੇ ਆ ਕਿ ਬਹੁਤ ਵੱਡਾ ਜਿਹੜਾ ਵਾ ਸਮਰਥਨ ਸਾਨੂੰ ਸਾਡੇ ਸ਼ਹਿਰ ਵਾਸੀਆਂ ਵੀਰਾਂ ਨੇ, ਨਾਲ ਜਿਹੜਾ ਜਿੰਨੀਆਂ ਵੀ ਸਮੁੱਚੀਆਂ ਦੁਕਾਨਾਂ ਵਾ, ਮੈਡੀਕਲ ਅਦਾਰਿਆਂ ਨੂੰ ਛੱਡ ਕੇ, ਕਿ ਸਾਰੀਆਂ ਦੁਕਾਨਾਂ ਜਿਹੜੀਆਂ ਵਾ, ਮੇਨ ਬਾਜ਼ਾਰ ਹੋਣ ਜਾਂ ਕੋਈ ਵੀ ਆ, ਕਿਉਂਕਿ ਅੱਜ ਜਿਹੜਾ ਨਾਲ ਇੱਕ ਬਹੁਤ ਵੱਡਾ ਦਿਹਾੜਾ ਵਾ ਕਿ ਅੱਜ ਮੱਸਿਆ ਦਾ ਦਿਹਾੜਾ, ਕਿ ਜਿਹੜੇ ਆਮ ਲੋਕ ਜਿਹੜੇ ਆ ਸਾਰੇ ਸ਼ਹਿਰ ਦੇ ਵਿੱਚ ਆਉਂਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ, ਆਪਣੇ ਇਸ਼ਨਾਨ ਕਰਨ, ਪਰ ਫਿਰ ਵੀ ਜਿਹੜੀਆਂ ਸਾਡੇ ਦੁਕਾਨਦਾਰ ਵੀਰਾਂ ਨੇ ਦੁਕਾਨਾਂ ਬੰਦ ਰੱਖੀਆਂ, ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਜਿਹੜੇ ਅਸੀਂ ਆਪਣੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰ ਸਕੀਏ। ਸਾਡਾ ਸਿਰ ਝੁਕਦਾ ਦੁਕਾਨਦਾਰ ਵੀਰਾਂ ਦੇ ਅੱਗੇ, ਸ਼ਹਿਰ ਵਾਸੀਆਂ ਦੇ ਅੱਗੇ, ਕਿ ਜਿਨ੍ਹਾਂ ਇੱਕ ਕਾਲ ਨੂੰ ਜਿਹੜਾ ਵਾ ਇੰਨਾ ਜਿਹੜਾ ਵਾ ਭਰਪੂਰ ਹੁੰਗਾਰਾ ਦਿੱਤਾ। ਠੀਕ ਹੈ ਕਿ ਜਿੱਥੇ ਅਸੀਂ ਕੋਈ ਦੁਕਾਨਦਾਰ ਹੋਣ ਦੇ ਜਾਂ ਕੋਈ ਰੇਹੜੀ ਫੜ੍ਹੀ ਵਾਲਾ, ਕਿਉਂਕਿ ਸਾਡਾ ਟਾਈਮ ਨਹੀਂ ਲੱਗਦਾ ਖਨੌਰੀ ਜਾਂ ਸ਼ੰਭੂ ਜਾਣ ਦਾ, ਤੇ ਅੱਜ ਅਸੀਂ ਉਹ ਜਿਹੜਾ ਵਾ ਸਾਰਾ ਕੁਝ ਸਿੱਧ ਕਰ ਦਿੱਤਾ ਕਿ ਅਸੀਂ ਜਿਹੜੇ ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸਾਡੇ ਮੋਰਚੇ ਚੱਲ ਰਹੇ ਆ, ਉਹ ਅਸੀਂ ਤੁਹਾਡੇ ਨਾਲ ਆ, ਕਿਉਂਕਿ ਬਹੁਤ ਬਹੁਤ ਜਿਹੜਾ ਵਾ ਸ਼ਹਿਰ ਵਾਸੀਆਂ ਦਾ, ਟੋਟਲ ਜਿੰਨੇ ਵੀ ਦੁਕਾਨਦਾਰ ਆ, ਉਹਨਾਂ ਦਾ ਜਿਹੜਾ ਤਹਿ ਦਿਲੋਂ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਸਾਡੀ ਕਾਲ ਨੂੰ ਸਫਲ ਬਣਾਉਣ ਵਾਸਤੇ ਤਨ ਦੇਹ ਜਿਹੜਾ ਵਾ ਜ਼ੋਰ ਲਾ ਦਿੱਤਾ।
ਅੱਜ ਬੜੇ ਧੰਨਵਾਦੀ ਹਾਂ ਸਾਰੇ ਹੀ ਤਰਨਤਾਰਨ ਸ਼ਹਿਰ ਦੇ ਦੁਕਾਨਦਾਰਾਂ ਦਾ, ਜਿਨ੍ਹਾਂ ਨੇ ਕਿਸਾਨ ਵੀਰਾਂ ਦਾ ਅੱਜ ਪੂਰਨ ਤੌਰ ਤੇ ਸਮਰਥਨ ਕੀਤਾ ਵਾ ਤੇ ਪੂਰਨ ਤੌਰ ਤੇ ਅੱਜ ਜਿਹੜੀਆਂ ਦੁਕਾਨਾਂ ਜਿਹੜੀਆਂ ਉਹ ਆਪਣੀਆਂ ਬੰਦ ਰੱਖੀਆਂ ਵਾ। ਔਰ ਦੇਖੋ, ਸਾਡਾ ਜਿਹੜਾ ਮਤਲਬ ਕਿ 100% ਜਿਹੜਾ ਸਮਰਥਨ ਆ ਕਿਸਾਨ ਵੀਰਾਂ ਦੇ ਨਾਲ ਆ, ਕਿਉਂਕਿ ਜੇ ਕਿਸਾਨ ਵੀਰ ਖੁਸ਼ਹਾਲ ਆ ਤੇ ਦੁਕਾਨਦਾਰ ਖੁਸ਼ਹਾਲ ਆ। ਜੇ ਅੱਜ ਉਹਨਾਂ ਦਾ ਮਤਲਬ ਕਿ ਮੰਗਾਂ ਮੰਨੀਆਂ ਜਾਂਦੀਆਂ ਵਾ, ਉਹਨਾਂ ਕੋਲ ਪੈਸਾ ਆਊਗਾ ਤੇ ਦੁਕਾਨਦਾਰ ਜਿਹੜੇ ਉਹਨਾਂ ਖੁਸ਼ਹਾਲ ਹੋਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।